ਕਈ ਮਹੀਨੇ ਹੋ ਗਏ ਆ, ਬੀਤ ਚੱਲੇ ਆ, ਲਗਭਗ ਸਾਲ ਹੀ ਕਹਿ ਸਕਦੇ ਆ, ਕਿਉਂਕਿ ਪੰਚਾਇਤੀ ਚੋਣਾਂ ਦਾ ਕੰਮ ਪੈਂਡਿੰਗ ਪਿਆ। ਹੁਣ ਪੰਚਾਇਤੀ ਚੋਣਾਂ ਹੋਣੀਆਂ ਸਤੰਬਰ ਮਹੀਨੇ ਦੇ ਇਰਦ ਗਿਰਦ ਕਿਹਾ ਜਾ ਰਿਹਾ ਕਿ ਹੋ ਸਕਦੀਆਂ, ਐਲਾਨ ਹੋ ਸਕਦਾ। ਹੁਣ ਪੰਚਾਇਤੀ ਚੋਣਾਂ ਕਰਾਉਣ ਤੋਂ ਪਹਿਲਾਂ ਬੜੀਆਂ ਊਣਤਾਈਆਂ, ਉਸ ਵੱਲ ਧਿਆਨ ਕਿੰਨਾ ਕੁ ਕੇਂਦਰਿਤ ਕਰਨ ਦੀ ਲੋੜ ਹੈ ਤਾਂ ਕਿ ਸਹੀ ਸਮੇਂ ਤੇ ਸਹੀ ਢੰਗ ਦੇ ਨਾਲ ਪੁਰਾਣੀਆਂ ਰਵਾਇਤੀ ਪਾਰਟੀਆਂ ਮੁਤਾਬਕ ਨਹੀਂ, ਨਵੇਂ ਬਦਲਾਅ ਦੇ ਮੁਤਾਬਕ ਚੋਣਾਂ ਨੇਪਰੇ ਚੜ੍ਹਨੀਆਂ ਚਾਹੀਦੀਆਂ?
ਦੇਖੋ ਸੰਦੀਪ, ਸਭ ਤੋਂ ਵੱਡੀ ਗੱਲ ਹੈ ਕਿ ਪਹਿਲੀ ਤੇ ਗੱਲ ਇਹ ਹੈ ਕਿ ਪੰਜਾਬ ਸਰਕਾਰ ਨੇ ਲੇਟ ਚੋਣਾਂ ਕਰਵਾਈਆਂ ਹੈਗੀਆਂ ਜਾਂ ਪੋਲੀਟੀਕਲ ਜ਼ਿਆਦਾ ਭੁੱਖ ਸੀ ਕਿ ਸਾਡੇ ਪ੍ਰਬੰਧਕ ਲੱਗ ਜਾਣਗੇ, ਜਦੋਂ ਪ੍ਰਬੰਧਕ ਸਾਡੇ ਹਿਸਾਬ ਨਾਲ ਲੱਗਣਗੇ, ਸਾਡੇ ਹਿਸਾਬ ਦੇ ਨਾਲ ਕੰਮ ਹੋਊਗਾ ਤੇ ਸਾਡੇ ਹਿਸਾਬ ਦੇ ਨਾਲ ਸਰਪੰਚਾਂ ਜਾਂ ਪੰਚਾਇਤਾਂ ਚੁਣੀਆਂ ਜਾਣਗੀਆਂ। ਹਾਈ ਕੋਰਟ ਦੇ ਵਿੱਚ ਕੇਸ ਚੱਲ ਗਿਆ, ਸਰਕਾਰ ਨੇ 6 ਮਹੀਨੇ ਪਹਿਲਾਂ ਭੰਗ ਕਰ ਦਿੱਤੀਆਂ ਹੈਗੀਆਂ ਔਰ ਫਿਰ ਜਦੋਂ ਹਾਈ ਕੋਰਟ ਨੇ ਫਟਕਾਰ ਲਗਾਈ ਪੰਜਾਬ ਸਰਕਾਰ ਨੂੰ ਤੇ ਫਿਰ ਸਰਕਾਰ ਨੇ ਗੁੱਸਾ ਕੱਢਤਾ ਦੋ ਅਫਸਰਾਂ ਤੇ, ਇੱਕ ਡਾਇਰੈਕਟਰ ਨੂੰ ਸਸਪੈਂਡ ਕਰ ਦਿੱਤਾ, ਇੱਕ ਸੈਕਟਰੀ ਨੂੰ ਸਸਪੈਂਡ ਕਰ ਦਿੱਤਾ ਹੈਗਾ। ਹੁਣ ਸਵਾਲ ਇਹ ਹੈ ਕਿ ਇੱਕ ਤੇ ਤੁਸੀਂ ਦੇਰੀ ਨਾਲ ਚੋਣ ਕਰਵਾ ਰਹੇ, ਦੂਜਾ ਹੁਣ ਕੀ ਸਰਕਾਰ ਕਾਢ ਕੱਢ ਰਹੀ ਹੈ ਕਿ ਅਸੀਂ ਜਿਹੜਾ ਪੰਚਾਇਤੀ ਰਾਜ ਐਕਟ ਦਾ ਹੈਗਾ ਨਾ ਐਕਟ ਕਾਨੂੰਨ, ਅਸੀਂ ਉਹਦੇ 'ਚ ਜੀ ਅਮੈਂਡਮੈਂਟ ਕਰਨ ਜਾ ਰਹੇ ਹਾਂ। ਉਸ ਅਮੈਂਡਮੈਂਟ ਕਰਨ ਦੇ ਨਾਲ ਕੁਝ ਫਰਕ ਨਹੀਂ ਪੈਣਾ ਹੈਗਾ। ਜਿਹੜੀ ਅਮੈਂਡਮੈਂਟ ਕਰਨੀ ਚਾਹੀਦੀ ਤੁਸੀਂ ਉਹ ਕਰੋ, ਕਿਉਂਕਿ ਬਹੁਤ ਸਾਰੇ ਲੋਕਾਂ ਨੇ ਪੰਚਾਇਤੀ ਚੋਣਾਂ, ਲੋਕ ਸਭਾ ਚੋਣਾਂ, ਵਿਧਾਨ ਸਭਾ ਚੋਣਾਂ, ਬਲਾਕ ਸਮਿਤੀ ਚੋਣਾਂ ਸਭ ਕੁਝ ਦੇਖਿਆ ਹੈਗਾ। ਕਦੇ ਵੀ ਪਿੰਡਾਂ ਦੀਆਂ ਹੁਣ ਤੱਕ ਪਾਰਟੀ ਸਿੰਬਲ ਤੇ ਚੋਣਾਂ ਨਹੀਂ ਲੜੀਆਂ ਗਈਆਂ। ਇਹਨੂੰ ਅਮੈਂਡਮੈਂਟ ਨੂੰ ਬਦਲਣ ਦੀ ਕੋਈ ਜ਼ਰੂਰਤ ਨਹੀਂ। ਜੇ ਅਮੈਂਡਮੈਂਟ ਬਦਲਣੀ ਹੈ ਪੰਜਾਬ ਸਰਕਾਰ ਨੇ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਕੋਈ ਵਿਲੱਖਣਤਾ, ਕੋਈ ਨਵਾਂ ਕੰਮ ਕਰਨਾ ਹੈਗਾ ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਚਾਹੀਦਾ ਕਿ ਜਿਵੇਂ ਰਾਜਸਥਾਨ, ਜਿਵੇਂ ਹਰਿਆਣਾ ਨੇ ਕੀਤਾ ਹੈਗਾ ਕਿ ਸਰਪੰਚ ਤੇ ਪੰਚ ਉਹ ਬਣਨਗੇ ਜਿਨ੍ਹਾਂ ਨੇ ਘੱਟੋ ਘੱਟ 10 ਜਮਾਤਾਂ ਪੜ੍ਹੀਆਂ ਨੇ। 10 ਜਮਾਤਾਂ ਪਾਸ ਕਰਨ ਵਾਲਾ ਐਕਟ ਦੇ ਵਿੱਚ ਅਮੈਂਡਮੈਂਟ ਕਰਨ ਦੀ ਜ਼ਰੂਰਤ ਆ ਕਿ ਉਹੀ ਚੋਣ ਲੜ ਸਕਦਾ ਜਿਹੜਾ 10 ਜਮਾਤਾਂ ਪਾਸ ਹੋਵੇ। ਉਹਦੀ ਅਮੈਂਡਮੈਂਟ ਕਰਨ ਦੀ ਜ਼ਰੂਰਤ ਆ। ਆਹ ਨਹੀਂ ਅਮੈਂਡਮੈਂਟ ਕਰਨ ਦੀ ਜ਼ਰੂਰਤ ਕਿ ਪਾਰਟੀ ਪਿੰਡਾਂ ਦੇ ਵਿੱਚ ਧੜੇਬੰਦੀ ਤਾਂ ਹੁੰਦੀ ਹੁੰਦੀ ਆ, ਉਹਦੇ 'ਚ ਜ਼ਰੂਰੀ ਨਹੀਂ ਹੈਗੀ ਵੀ ਇਹ ਜੀ ਕੋਈ ਪਾਰਟੀ ਸਿੰਬਲ ਤੇ ਨਹੀਂ ਚੋਣ ਲੜੂਗਾ। ਇਹਦੇ ਨਾਲ ਕੋਈ ਫਰਕ ਨਹੀਂ ਪੈਣਾ। ਪਿਛਲੀਆਂ ਕਈ ਇਲੈਕਸ਼ਨ, 1952 ਦੇ ਵਿੱਚ ਪਹਿਲੀ ਵਾਰ ਦੇਸ਼ ਦੇ ਵਿੱਚ ਜਨਰਲ ਤੇ ਅਸੈਂਬਲੀ ਇਲੈਕਸ਼ਨਾਂ ਇਕੱਠੀਆਂ ਹੋਈਆਂ ਸੀ। 1954 ਦੇ ਵਿੱਚ ਦੇਸ਼ ਦੇ ਵਿੱਚ ਪਹਿਲੀ ਵਾਰ ਪੰਚਾਇਤੀ ਚੋਣਾਂ ਹੋਈਆਂ ਸੀ। 1954 ਤੋਂ ਲੈ ਕੇ ਤੇ ਪੰਜਾਬ ਦੀ ਗੱਲ ਕਰ ਲਈਏ, 1954 ਤੋਂ ਲੈ ਕੇ ਪੰਜਾਬ ਦੇ ਵਿੱਚ ਦਸੰਬਰ 2018 ਤੱਕ ਕਦੀ ਵੀ ਪੰਚਾਇਤੀ ਚੋਣਾਂ ਪਾਰਟੀ ਸਿੰਬਲ ਤੇ ਨਹੀਂ ਲੜੀਆਂ ਗਈਆਂ। ਇਸ ਵਾਰ ਇਹ ਨਹੀਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ ਤੇ ਲੋਕੀ ਕਹੋਗੇ ਚਲੋ ਪਾਰਟੀ ਸਿੰਬਲ ਤੇ ਚੋਣ ਲੜੀਏ। ਅਮੈਂਡਮੈਂਟ ਕਰਨ ਦੀ ਉੱਥੇ ਕੋਈ ਜ਼ਰੂਰਤ ਨਹੀਂ ਹੈਗੀ। ਦੂਜੀ ਗੱਲ ਜੇ ਕਰਨੀ ਹੈਗੀ ਤੇ ਜਿਵੇਂ ਰਾਜਸਥਾਨ ਤੇ ਹਰਿਆਣਾ ਨੇ ਕਿਹਾ, ਉਹਦੇ ਨਾਲ ਕੀ ਇੱਕ ਤੇ ਸਾਡੀਆਂ ਪੰਚਾਇਤਾਂ ਪੜ੍ਹੀਆਂ ਲਿਖੀਆਂ ਆ ਜਾਣਗੀਆਂ। ਹੁਣ ਤੇ ਫਲਾਨਾ ਯਾਰ ਤੂੰ ਵੀ ਖੜ੍ਹਾ ਜਾ, ਤੂੰ ਵੀ ਖੜ੍ਹਾ ਹੋ ਜਾ, ਤੂੰ ਵੀ ਖੜ੍ਹਾ ਹੋ ਜਾ, ਉਹ ਨਹੀਂ ਚਾਹੀਦਾ ਹੈਗਾ। ਇਹ ਵਾਲੀ ਚਾਹੀਦੀ ਹੈਗੀ ਆ। ਹਰਿਆਣੇ ਦੇ ਵਿੱਚ ਜਦੋਂ ਇਹ ਰਿਜ਼ਰਵ ਕਰਤਾ ਸੀ ਕਿ ਐਜੂਕੇਸ਼ਨ ਮਸਟ ਆ, ਮੈਂਡੇਟਰੀ ਆ, ਉਦੋਂ ਲੋਕਾਂ ਨੂੰ ਲੱਗਾ ਕਿਉਂਕਿ ਕਈ ਪਿੰਡ, ਕਿਉਂਕਿ ਰੋਟੇਸ਼ਨ ਮੁਤਾਬਕ ਚਾਰ ਰੋਟੇਸ਼ਨਾਂ ਹੁੰਦੀਆਂ, ਪਹਿਲਾਂ ਜਨਰਲ ਬੰਦਿਆਂ ਵਾਸਤੇ, ਜਨਰਲ ਔਰਤਾਂ ਵਾਸਤੇ, ਐਸਸੀ ਬੰਦਿਆਂ ਵਾਸਤੇ, ਐਸਸੀ ਔਰਤਾਂ ਵਾਸਤੇ।
ਜਦੋਂ ਹਰਿਆਣੇ ਦੇ ਵਿੱਚ ਮਨੋਹਰ ਲਾਲ ਖੱਟੜ ਨੇ ਇਹ ਕਰ ਦਿੱਤਾ ਹੈਗਾ ਕਿ ਐਜੂਕੇਸ਼ਨ ਜ਼ਰੂਰੀ ਆ, ਤੇ ਫਿਰ ਉੱਥੇ ਕਈਆਂ ਨੇ ਫਿਰ ਧੱਕੇ ਨਾਲ ਪੜ੍ਹੀਆਂ ਲਿਖੀਆਂ ਕੁੜੀਆਂ ਦੇ ਨਾਲ ਵਿਆਹ ਕਰਵਾ ਲਏ, ਵੀ ਜਲਦੀ ਜਲਦੀ ਕਈਆਂ ਨੇ ਵਿਆਹ ਹੀ ਕਰਵਾ ਲਏ ਸੀ, ਆਪ ਪੜ੍ਹੇ ਨਹੀਂ ਸੀ, ਆਪ ਸਰਪੰਚ ਬਣ ਨਹੀਂ ਸਕਦੇ ਸੀ। ਰੋਟੇਸ਼ਨ ਵਾਸਤੇ ਕਈਆਂ ਦਾ ਕੁੜੀ ਲੇਡੀ ਵਾਸਤੇ ਰਿਜ਼ਰਵ ਹੋ ਗਿਆ, ਫਿਰ ਕੁੜੀਆਂ ਦੇ ਨਾਲ ਵਿਆਹ, ਚਲੋ ਕਹਿੰਦੇ ਚਲੋ ਸਰਪੰਚੀ ਤੇ ਘਰ ਦੇ ਵਿੱਚ ਰਹਿ ਗਈ, ਪਰ ਇੱਕ ਫਰਕ ਤੇ ਪੈਂਦਾ ਨਾ, ਐਜੂਕੇਸ਼ਨ ਦੇ ਨਾਲ ਫਰਕ ਪੈਂਦਾ। ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਚਾਹੀਦਾ ਹੈ ਕਿ ਤੁਸੀਂ ਉਹਦੇ 'ਚ ਜਿਹੜੀ ਅਮੈਂਡਮੈਂਟ ਕਰਨਾ ਚਾਹੁੰਦੇ ਕਿ ਪਾਰਟੀ ਸਿੰਬਲ ਤੇ ਚੋਣਾਂ ਨਹੀਂ ਲੜਨੀਆਂ ਚਾਹੀਦੀਆਂ, ਉਹ ਪਹਿਲਾਂ ਵੀ ਨਹੀਂ ਲੜੀਆਂ ਸੀ। ਕੋਈ ਤੁਹਾਡੀ ਸਰਕਾਰ ਦੇ ਵਿੱਚ ਕੋਈ ਅਲੋਕਾਰ ਕੰਮ ਨਹੀਂ ਹੋਣ ਲੱਗਾ ਕਿ ਇਸ ਵਾਰ ਲੋਕੀ ਅਕਾਲੀ ਦਲ ਵਾਲੇ ਤੱਕੜੀ ਤੇ ਲੜਨਗੇ, ਕਾਂਗਰਸ ਵਾਲੇ ਹੱਥ ਤੇ ਲੜਨਗੇ, ਬਹੁਜਨ ਸਮਾਜ ਪਾਰਟੀ ਹੱਥ ਤੇ ਲੜੂਗਾ, ਬੀਜੇਪੀ ਕਮਲ ਦੇ ਫੁੱਲ ਤੇ ਲੜੂਗੀ ਤੇ ਤੁਸੀਂ ਲੜੋਗੇ ਝਾੜੂ ਤੇ। ਕੋਈ ਅਲੋਕਾਰ ਕੰਮ ਨਹੀਂ ਆ। ਐਜੂਕੇਸ਼ਨ ਵਾਲਾ ਜ਼ਰੂਰੀ ਗੱਲ। ਅਸੀਂ ਯਾਰ ਕੀ ਗੱਲ, ਐਜੂਕੇਸ਼ਨ ਦੇ ਮਸਲੇ ਤੇ ਹੀ ਰਾਜਸਥਾਨ ਤੋਂ ਵੀ ਅੱਗੇ ਆ, ਹਰਿਆਣੇ ਨਾਲੋਂ ਵੀ ਅੱਗੇ ਆ ਪੜ੍ਹਾਈ, ਪਰ ਸਾਡੀ ਜਿਹੜੀ ਸੋਚ ਆ ਉਹਨਾਂ ਤੋਂ ਉਹ ਅੱਗੇ, ਅਸੀਂ ਸੋਚ ਦੇ ਮੁਕਾਬਲੇ ਪਿੱਛੇ ਆ। ਜੇ ਅਕਾਲੀਆਂ ਵੇਲੇ ਜਾਂ ਕਾਂਗਰਸ ਵੇਲੇ ਐਜੂਕੇਸ਼ਨ ਜ਼ਰੂਰੀ ਨਹੀਂ ਕੀਤੀ ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਚਾਹੀਦਾ ਕਿ ਐਜੂਕੇਸ਼ਨ ਇਹ ਜ਼ਰੂਰੀ ਲਾਜ਼ਮੀ ਕਰ ਦੇਣ।
ਮੈਂਬਰ ਪੰਚਾਇਤ ਜਾਂ ਸਰਪੰਚਾਂ ਵਾਸਤੇ ਚਲੋ ਯੋਗਤਾ ਜ਼ਰੂਰੀ ਹੈ, ਇੱਥੇ ਵਿਧਾਇਕ ਤੇ ਮੰਤਰੀ ਵੀ ਕਈ 10ਵੀਂ ਪਾਸ ਨਹੀਂ ਹੈਗੇ, ਉਹ ਵੀ ਬਣੀ ਜਾਂਦੇ ਆ। ਔਰ ਨਾਲ ਗੱਲ ਕਰੀਏ, ਇੱਕ ਧੜੇਬੰਦੀ ਨਾ ਹੋਵੇ ਇਸ ਦੇ ਲਈ ਐਲਾਨ ਕੀਤਾ ਸੀ ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਨੇ ਕਿ ਉਹਨਾਂ ਪੰਚਾਇਤਾਂ ਨੂੰ ਵਿਸ਼ੇਸ਼ ਗ੍ਰਾਂਟ ਵੀ ਦਿਆਂਗੇ ਜਿਹੜੇ ਸਰਬਸੰਮਤੀ ਕਰਨਗੇ, ਧੜੇਬੰਦੀ ਨਾ ਕਰੋ। ਅਪੀਲਾਂ ਦੋ ਤਿੰਨਾਂ ਵਾਰਾਂ ਕੀਤੀਆਂ ਗਈਆਂ, ਕਈਆਂ ਨੇ ਤੇ ਉਸ ਵਕਤ ਚੁਣ ਵੀ ਲਏ ਸੀ ਜਦੋਂ ਪੰਚਾਇਤਾਂ ਭੰਗ ਹੋਈਆਂ, ਉਹ ਵੱਖਰੀ ਗੱਲ ਆ, ਬਾਅਦ ਚ ਬਹਾਲ ਹੋ ਗਈਆਂ। ਇਹ ਜਿਹੜਾ ਇਨਾਮ ਦੇਣ ਵਾਲਾ ਧੜੇਬੰਦੀ ਵਾਲਾ, ਇਸ ਤੋਂ ਪਹਿਲਾਂ ਤੇ ਆਮ ਆਦਮੀ ਪਾਰਟੀ ਜਾਂ ਸੱਤਾ ਧਿਰ ਦੇ ਵਿੱਚ ਹੀ ਤਿੰਨ ਤਿੰਨ ਜਣੇ ਇੱਕ ਪਿੰਡ ਦੇ ਵਿੱਚ ਤਿਆਰ ਨੇ ਚੋਣਾਂ ਲੜਨ ਦੇ ਲਈ।
ਇਹ ਵੀ ਸਰਕਾਰ ਕੋਈ ਅਲੋਕਾਰ ਕੰਮ ਨਹੀਂ ਕਰਦੀ। ਉਦੋਂ ਆਮ ਆਦਮੀ ਪਾਰਟੀ ਜੰਮੀ ਵੀ ਨਹੀਂ ਸੀ ਜਦੋਂ ਪੰਜਾਬ ਦੇ ਵਿੱਚ ਸਰਬਸੰਮਤੀ ਦੇ ਨਾਲ ਜਿਹੜੀਆਂ ਪੰਚਾਇਤਾਂ ਹੁੰਦੀਆਂ ਉਹਨਾਂ ਨੂੰ ਗ੍ਰਾਂਟਾਂ ਵਿਸ਼ੇਸ਼ ਦਿੱਤੀਆਂ ਜਾਂਦੀਆਂ ਸੀ। ਉਹ ਕਾਂਗਰਸ ਵੇਲੇ ਵੀ ਸੀ, ਅਕਾਲੀਆਂ ਵੇਲੇ ਵੀ ਸੀ। ਉਹ ਵੱਖਰੀ ਗੱਲ ਹੈ ਕਿ ਉਹਨਾਂ ਨੇ ਦਿੱਤੇ ਨਹੀਂ ਹੈਗੇ, ਸਰਕਾਰਾਂ ਬਾਅਦ 'ਚ ਬੇਈਮਾਨ ਹੋ ਗਈਆਂ, ਕਿਉਂਕਿ ਉਹ ਪੈਸਾ ਹੀ ਇੰਨਾ ਬਣ ਗਿਆ, ਘੱਟੋ ਘੱਟ 1200-1300 ਕਰੋੜ ਰੁਪਈਆ ਬਣ ਗਿਆ ਸੀ ਜਦੋਂ 2013 ਦੇ ਵਿੱਚ ਵੀ ਤੇ 2018 ਦੇ ਵਿੱਚ ਵੀ। ਬਹੁਤ ਸਾਰੇ ਪਿੰਡ ਨੇ ਸਰਪੰਚੀ ਸਰਬਸੰਮਤੀ ਦੇ ਨਾਲ ਹੋਈ ਆ। ਉਦੋਂ ਸਰਕਾਰ ਨੇ ਪਹਿਲਾਂ 50,000 ਹੁੰਦਾ, ਫਿਰ ਲੱਖ ਹੋ ਗਿਆ, ਫਿਰ 2 ਲੱਖ ਹੋ ਗਿਆ। ਜਿਹੜੀ ਆਖਰੀ ਇਲੈਕਸ਼ਨ ਹੋਈ 2018 ਦੇ 2 ਲੱਖ ਰੁਪਈਆ ਸੀ ਤੇ 2 ਲੱਖ ਦੇ ਨਾਲ ਉਹ ਇੰਨਾ 1200-1300 ਕਰੋੜ ਰੁਪਈਆ ਬਣ ਗਿਆ। ਪੰਚਾਇਤੀ ਜਿਹੜੀਆਂ ਨਾ ਦਿੱਤਾ ਨਹੀਂ ਸਰਕਾਰ ਨੇ, ਨਾ ਪਿਛਲਿਆਂ ਨੇ ਦਿੱਤਾ ਨਾ ਹੀ ਦਿੱਤਾ। ਉਹ ਵੈਸੇ ਤੇ ਧੜੇ ਬੰਦੀ ਨਹੀਂ ਹੋਣੀ ਚਾਹੀਦੀ, ਸਰਬਸੰਮਤੀ ਦੇ ਨਾਲ ਹੀ ਪੰਚਾਇਤਾਂ ਚੁਣੀਆਂ ਜਾਣੀਆਂ ਚਾਹੀਦੀਆਂ। ਲੇਕਿਨ ਕਿਉਂਕਿ ਲੋਕਤੰਤਰ ਦੀ ਇੱਕ ਮੁੱਢਲੀ ਇਕਾਈ ਆ, ਡੈਮੋਕ੍ਰੈਟਿਕ ਤਰੀਕਾ ਹੈਗਾ ਇੱਦਾਂ, ਤੇ ਫਿਰ ਆਪਾਂ ਕੱਲ੍ਹ ਨੂੰ ਕਵਾਂਗੇ ਕਿ MLA ਵੀ ਸਰਬਸੰਮਤੀ ਨਾਲ ਚੁਣ ਲਓ। ਮੈਨੂੰ ਲੱਗਦਾ ਇਲੈਕਸ਼ਨ ਹੋਣੀ ਜ਼ਰੂਰੀ ਆ। ਜੇ ਆਪਾਂ ਸਰਬਸੰਮਤੀ ਕਰਨ ਲੱਗੇ ਫਿਰ ਜਿਹੜਾ ਡੈਮੋਕ੍ਰੈਟਿਕ ਸਿਸਟਮ ਆ, ਅਸੀਂ ਉਹਦੇ ਨਾਲ ਨਿਆਂ ਨਹੀਂ ਕਰ ਰਹੇ, ਭਾਰਤੀ ਸੰਵਿਧਾਨ ਦੇ ਨਾਲ ਅਸੀਂ ਨਿਆਂ ਨਹੀਂ ਕਰ ਰਹੇ। ਫਿਰ ਤੇ ਅਸੀਂ ਉਮੀਦ ਰੱਖਾਂਗੇ ਜੇ ਅਸੀਂ ਸਰਪੰਚ ਸਰਬਸੰਮਤੀ ਦੇ ਨਾਲ ਚੁਣ ਸਕਦੇ, ਫਿਰ ਸਾਨੂੰ MLA ਵੀ ਚੁਣ ਲੈਣੇ ਚਾਹੀਦੇ, ਸਾਨੂੰ MP ਵੀ ਚੁਣ ਲੈਣੇ ਚਾਹੀਦੇ। ਮੈਨੂੰ ਨਹੀਂ ਲੱਗਦਾ ਹੈਗਾ ਕਿ ਇਹ ਹੋਣੀ ਚਾਹੀਦੀ ਹੈਗਾ। ਹਾਲਾਂਕਿ ਕੋਈ ਪਿੰਡ, ਕਿਸੇ ਪਿੰਡ 'ਚ 600 ਵੋਟਾਂ, 800 ਵੋਟਾਂ, 1200 ਵੋਟਾਂ, 3000 ਵੋਟ, 4000 ਵੋਟ ਆ, ਸਰਬਸੰਮਤੀ ਹੋ ਸਕਦੀ।
ਪਰ ਫਿਰ ਨਹੀਂ, ਫਿਰ ਤੇ ਧੜੇ ਬਾਜੀ ਤੇ ਇਲੈਕਸ਼ਨ ਦੇ ਸਿਸਟਮ ਤੇ ਪ੍ਰੋਪਰ ਹੋਣਾ ਚਾਹੀਦਾ। ਠੀਕ ਆ, ਇਲੈਕਸ਼ਨ ਜਿੱਤਣੀ ਚਾਹੀਦੀ, ਇੱਕ ਲੋਕਾਂ ਨੂੰ ਵੀ ਪਤਾ ਲੱਗੇ। ਇਹਦੇ ਨਾਲ ਤੁਹਾਡੀ ਕੀ ਹੈ ਕਿ ਹਰਮਨ ਪਿਆਰਤਾ ਹੁੰਦੀ ਕਿ ਬੰਦਾ ਕਿੰਨਾ ਕਾਬਲ ਆ। ਉਹਦੇ ਨਾਲ ਹੁੰਦਾ ਕਿ ਕਈ ਵਿਚਾਰੇ ਮਜਬੂਰ ਹੋ ਜਾਂਦੇ ਕਿ ਮੰਨ ਲਓ ਪਿੰਡ ਦੇ ਵਿੱਚ ਆ ਕੋਈ ਆਪਣੇ ਆਪ ਨੂੰ ਬਹੁਤ ਵੱਡਾ ਨਾਡੂ ਖਾਂ, ਲੋਕਾਂ ਨੂੰ ਪਤਾ ਜਾ ਕਿ ਅੱਛਾ ਇਸ ਟਾਈਮ ਆਮ ਆਦਮੀ ਪਾਰਟੀ ਦੀ ਸਰਕਾਰ ਆ, ਇਹ MLA ਦੇ ਜ਼ਿਆਦਾ ਗੋਡੇ ਗੋਡੇ ਘੁੱਟਦਾ ਹੈਗਾ, ਚਲੋ ਇਹਨੂੰ ਬਣਾ ਦਿਓ। ਪਰ ਕਈਆਂ ਨੂੰ ਪਤਾ ਕਿ ਬੰਦਾ ਮਾੜਾ ਵੀ ਹੈਗਾ, ਕਿ ਪਹਿਲਾਂ ਅਕਾਲੀਆਂ ਦੇ ਵਿੱਚ ਵੀ ਇਹਨੇ ਰਲ ਕੇ ਪੰਚਾਇਤ ਖਾ ਗਿਆ ਸਰਪੰਚੀ, ਫਿਰ ਕਾਂਗਰਸ ਵੇਲੇ ਸਰਪੰਚੀ ਖਾ ਗਿਆ, ਹੁਣ ਆਮ ਆਦਮੀ ਪਾਰਟੀ ਵਾਲੇ ਵੀ ਸਰਪੰਚੀ ਖਾ ਗਏ ਨਾ। ਜਦੋਂ ਸਰਬਸੰਮਤੀ ਹੁੰਦੀ ਤਾਂ ਮਜਬੂਰੀ ਬਣ ਜਾਂਦੀ ਹੈਗੀ ਆ। ਮੈਨੂੰ ਲੱਗਦਾ ਕਿ ਇਲੈਕਸ਼ਨ ਪ੍ਰੋਸੈਸ ਸਭ ਤੋਂ ਬੈਸਟ ਪ੍ਰੋਸੈਸ ਹੈਗਾ। ਦੀ ਪ੍ਰਾਈਮ ਮਿਨਿਸਟਰ ਦੀ ਇਲੈਕਸ਼ਨ ਅਮਰੀਕਾ ਵਰਗਿਆਂ ਦੇ ਵਿੱਚ ਹੇਠਾਂ ਤੋਂ ਜਾਂਦੀ, ਸ਼ਹਿਰਾਂ ਤੋਂ ਲੈ ਕੇ ਫਿਰ ਸਟੇਟਾਂ ਤੱਕ, ਸਟੇਟ ਤੋਂ ਕਿੰਨੇ ਦੇਸ਼ ਤੱਕ ਜਾਂਦੀ ਹੈ। ਇਹ ਸਭ ਤੋਂ ਬੈਸਟ ਪ੍ਰੋਸੀਜਰ ਆ। ਪਰ ਹਾਂ, ਪੋਲੀਟੀਕਲ ਪਾਰਟੀ ਪਿੰਡ ਵਾਲਿਆਂ ਨੂੰ ਇਹ ਚਾਹੀਦਾ ਹੈਗਾ ਕਿ ਇਲੈਕਸ਼ਨ ਤੁਸੀਂ ਲੜੋ, ਪਰ ਇੱਕ ਹੀ ਕੈਂਪ ਲੱਗਣਾ ਚਾਹੀਦਾ ਹੈਗਾ ਜਿੱਥੋਂ ਸਾਰਿਆਂ ਨੂੰ ਪਰਚੀ ਮਿਲੇ। MLA ਵੇਲੇ ਵੀ ਹੋਣਾ ਚਾਹੀਦਾ ਕਿ ਇੱਕ ਹੀ ਬੂਥ ਲੱਗਣਾ ਚਾਹੀਦਾ ਜਿੱਥੋਂ ਸਾਰੇ ਲੈਣ। ਪਰ ਉਹ ਉੱਥੇ ਪੋਲੀਟੀਕਲ ਪਾਰਟੀਆਂ ਨਹੀਂ ਮੰਨੀਆਂ। ਉੱਥੇ ਜਿਹੜਾ ਵੀ MLA ਦਾ ਜ਼ੋਰ ਹੁੰਦਾ ਨਾ, ਉਹ ਆਪਣੇ ਪਿੰਡ 'ਚ ਚੌਧਰੀ ਕਰਨਗੇ, ਉਹ ਸਾਰੇ ਪਿੰਡ ਵਾਲਿਆਂ ਨੂੰ ਡਰਾ ਹੀ ਦਿੰਦਾ ਪਹਿਲਾਂ ਕਿ ਮੇਰੇ ਪਿੰਡ ਦੇ ਵਿੱਚ ਮੇਰੇ ਹੀ ਪਾਰਟੀ ਦਾ ਲੱਗੂ, ਹੋਰ ਨਾ ਕੋਈ ਲਾਇਓ। ਅਗਲਾ ਕਹਿੰਦਾ ਚਲੋ ਇਸੇ ਪਿੰਡ ਦਾ MLA ਹੈਗਾ ਵਾ। ਇਸ ਵਾਰ ਵੀ ਕਈ MLA ਦੇ ਮੰਤਰੀਆਂ ਨੇ ਕੀਤਾ ਹੈਗਾ, ਕਹਿੰਦੇ ਚਲੋ ਡਰਦੇ ਨਹੀਂ ਹੈਗੇ, ਇੱਜ਼ਤ ਦੀ ਖਾਤਰ ਉਹ ਕਰ ਦਿੰਦੇ। ਮੈਨੂੰ ਲੱਗਦਾ ਕਿ ਉਹ ਵਾਲਾ ਪ੍ਰੋਸੀਜਰ ਨਹੀਂ ਹੋਣਾ ਚਾਹੀਦਾ, ਧੜੇਬੰਦੀ ਨਹੀਂ ਹੋਣੀ ਚਾਹੀਦੀ, ਇੱਕ ਹੀ ਕੈਂਪ ਲੱਗਣਾ ਚਾਹੀਦਾ ਹੈਗਾ, ਉੱਥੋਂ ਹੀ ਸਾਰੇ ਪਰਚੀ ਲੈ ਕੇ। ਅੱਜ ਕੱਲ੍ਹ ਪਰਚੀ ਸਿਸਟਮ ਲੋਕ ਘਰੇ ਪਹੁੰਚ ਜਾਂਦੀਆਂ ਹੈਗੀਆਂ ਨੇ। ਪਰ ਸਭ ਤੋਂ ਇੰਪੋਰਟੈਂਟ ਗੱਲ ਹੈਗੀ ਹੈ ਕਿ ਪੋਲੀਟੀਕਲ ਪਾਰਟੀਆਂ ਨੂੰ ਜੇ ਪਿੰਡਾਂ ਦੇ ਵਿੱਚ ਸਰਬਸੰਮਤੀ ਹੋ ਗਈ, ਇਹਨਾਂ ਨੂੰ ਤੇ ਢਿੱਡ ਪੀੜ ਹੋਣੀ ਸ਼ੁਰੂ ਹੋ ਜਾਣੀ, ਕਿਉਂਕਿ ਇਹਨਾਂ ਨੇ ਤਾਂ ਧੜੇ ਪੈਦਾ ਕਰਨੇ ਹੁੰਦੇ ਨੇ। ਔਰ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਕਿ ਤਿੰਨ ਤਿੰਨ ਬੰਦੇ ਖੜੇ ਹੋ ਗਏ ਨੇ, ਉਹ ਤਿੰਨ ਤਿੰਨ ਬੰਦਿਆਂ ਨੂੰ ਨਾ ਉਹ ਪੀੜ ਹੁੰਦੀ ਆ। ਪੈਸਾ, ਕਈਆਂ ਨੂੰ ਪੈਸਾ ਚੁੱਭਦਾ ਹੈਗਾ, ਕਈ ਤਾਂ ਪੈਸੇ ਨੂੰ ਤਰਸਦੇ ਨੇ, ਕਈਆਂ ਨੂੰ ਪੈਸਾ ਚੁੱਕ ਚੁੱਕ ਕੇ ਮਾਰਦਾ ਹੈਗਾ। ਇਹ ਨਵੀਂ ਗੱਲ ਨਹੀਂ ਹੈ। ਅਕਾਲੀਆਂ ਵੇਲੇ ਵੀ ਕੀ ਸਰਪੰਚ ਕਰਦੇ ਸੀ, ਮੰਨ ਲਓ ਤੁਹਾਡਾ ਪਿੰਡ ਆ, ਉੱਥੇ MLA ਨੇ ਸਾਰਿਆਂ ਨੂੰ ਸਰਪੰਚੀ ਦਾ ਖੇਵਾ ਆ ਗਿਆ, ਉਹਨੇ 25 ਲੱਖ ਮੈਂ ਵੀ ਦੇ ਆਤਾ ਫਲਾਨੇ MLA ਨੂੰ, 25 ਲੱਖ ਤੁਸੀਂ ਵੀ ਫੜਾਤਾ, 25 ਲੱਖ ਹੋਰ ਨੇ ਫੜਾਤਾ, ਉਹ ਜੇਬ 'ਚ 75 ਲੱਖ ਰੁਪਈਆ ਬੰਦਾ ਬਾਅਦ 'ਚ ਡਕਾਰ ਵੀ ਨਹੀਂ ਮਾਰਦਾ। ਫਿਰ ਲੜਾਈ ਹੋ ਜਾਂਦੀ ਆ। ਫਿਰ ਕੀ ਕਹਿੰਦਾ MLA 75 lakh ਜੇਬ 'ਚ ਪਾ ਕੇ ਵੀ ਇੱਦਾਂ ਵਾ ਕਿ ਜਿਹੜਾ ਵੀ ਜਿੱਤ ਕੇ ਆ ਜਾਊਗਾ ਮੇਰਾ ਤੇ ਉਹੀ ਸਰਪੰਚ ਆ। ਉਹ ਅਕਾਲੀਆਂ ਵੇਲੇ ਵੀ ਹੋਇਆ, ਉਹ ਕਾਂਗਰਸ ਵੇਲੇ ਵੀ ਹੋਇਆ। ਤੇ ਹੁਣ ਜਦੋਂ ਸਰਕਾਰ ਕਹਿੰਦੀ ਕਿ ਧੜੇਬਾਜ਼ੀ ਬੰਦ ਹੋਣੀ ਚਾਹੀਦੀ ਆ ਤੇ ਸਾਰੇ ਪਿੰਡਾਂ ਦੇ ਵਿੱਚ ਤਿੰਨ ਤਿੰਨ ਜਣੇ ਹੈਗੇ, ਹੁਣ ਉਹਨਾਂ ਨੂੰ ਵੀ ਪੈਸਾ ਚੁੱਭਦਾ। ਮਾੜਾ ਬੰਦਾ ਤਾਂ ਇਲੈਕਸ਼ਨ ਲੜਦਾ ਨਹੀਂ ਹੈਗਾ। ਚੌਧਰੀ ਪਿੰਡ ਦੇ ਵਿੱਚ ਬਹੁਤ ਹੁੰਦੇ ਜਿਨ੍ਹਾਂ ਨੂੰ ਪੈਸੇ ਦੀ ਬੜੀ ਖੁਰਕ ਹੁੰਦੀ ਆ, ਜਿਨ੍ਹਾਂ ਨੂੰ ਪੈਸਾ ਚੁੱਕ ਚੁੱਕ ਕੇ ਮਾਰਦਾ। ਉਹ ਮੈਨੂੰ ਲੱਗਦਾ ਕਿ MLA ਨੇ ਆਪਣੀਆਂ ਜੇਬਾਂ 'ਚ ਪੈਸੇ ਮਾਲੇ, ਪਤਾ ਨਹੀਂ ਰੇਟ ਇਸ ਟਾਈਮ ਕਿੰਨਾ ਚੱਲ ਰਿਹਾ ਸਰਪੰਚੀ ਦਾ, ਪਰ MLA ਨੂੰ ਜੇਬਾਂ ਭਰ ਗਈਆਂ ਹੈਗੀਆਂ ਨੇ। ਇਸ ਕਰਕੇ ਉਹ ਕਿਉਂ ਚਾਹਣਗੇ ਕਿ ਸਰਬਸੰਮਤੀ ਹੋ ਜੇ? ਜੇ ਸਰਬਸੰਮਤੀ ਹੋ ਗਈ ਵੀ ਫਲਾਨਾ ਬਣਾਤਾ ਸੰਦੀਪ ਨੂੰ ਸਰਪੰਚ, ਤੇ ਫਿਰ ਐਮਐਲਏ ਨੇ ਕਹਿਣਾ, ਬਾਕੀ ਸੋਚਣਗੇ ਯਾਰ ਐਮਐਲਏ ਮੈਨੂੰ ਪਲਿਆ ਪਲਾਇਆ ਮੁੰਡਾ ਹੀ ਦਿੰਦਾ ਰਿਹਾ, ਸੰਦੀਪ ਦੇ ਤਾਂ ਪਹਿਲਾਂ ਹੀ ਉਹਨੇ ਹੱਥ ਰੱਖਤਾ ਸੀ, ਉਹ ਖੁਦ ਵੀ ਨਹੀਂ ਚਾਹੁਣਗੇ। ਪਰ ਇਹ ਆ ਕਿ ਕਾਊਂਟਰ ਨਹੀਂ ਲੱਗਣਾ, ਬੂਥ ਇੱਕ ਹੀ ਹੋਣਾ ਚਾਹੀਦਾ ਹੈਗਾ। ਔਰ ਦੂਜੀ ਗੱਲ ਆ ਕਿ ਆਹ ਜਿਹੜਾ ਨਾ ਇਹ ਸਿਸਟਮ ਹੀ ਆ, ਤੁਸੀਂ ਦੇਖ ਲਓ ਆਪਣੇ ਇਲਾਕੇ ਦੇ 10-12 ਪਿੰਡ ਤੁਸੀਂ ਨਿਗਾਹ ਮਾਰ ਲਓ, ਉਹ ਜਿਹੜੇ 10 ਪਿੰਡਾਂ ਦੇ ਵਿੱਚ ਪਿਛਲੇ 2-3 ਸਰਪੰਚ ਦੇਖ ਲਓ, ਉਹ ਅਕਾਲੀਆਂ ਵੇਲੇ ਤੱਕੜੀ 'ਚ ਤੁਲ ਜਾਂਦੇ ਸੀ, ਕਾਂਗਰਸ ਵੇਲੇ ਹੱਥ ਨਾਲ ਹੱਥ ਮਿਲਾ ਲੈਂਦੇ ਸੀ, ਉਹ ਹੁਣ ਡਰਦੇ ਮਾਰੇ ਆਮ ਆਦਮੀ ਪਾਰਟੀ ਨਾਲ ਜੁੜ ਗਏ ਹੈਗੇ। ਇਹ ਪ੍ਰੋਸੈਸ ਆ। ਅਗਲੇ ਕੀ ਕਹਿੰਦੇ ਥੱਲੇ ਸਰਪੰਚ ਕਹਿੰਦੇ ਜੇ ਉੱਪਰ ਐਮਐਲਏ ਪਾਰਟੀ ਛੱਡ ਕੇ ਦੂਜੀ ਪਾਰਟੀ 'ਚ ਸ਼ਾਮਲ ਹੋ ਜਾਂਦੇ ਤੇ ਸਾਨੂੰ ਕਿਹੜੀ ਕੋਈ ਕੀੜੇ ਪੈ ਗਏ ਹੈਗੇ ਨੇ। ਅੱਛਾ, ਉਹ ਵੀ ਵਿਚਾਰੇ ਮਜਬੂਰੀ ਹੁੰਦੀ ਕਿਉਂਕਿ ਪੜ੍ਹੇ ਲਿਖੇ ਹੁੰਦੇ ਨਹੀਂ ਆ। ਅੱਛਾ, ਐਮਐਲਏ ਵੀ ਗਰਾਂਟਾਂ ਦਿੰਦੇ ਨੇ, ਠੀਕ ਹੈ, ਆਪਣਾ ਹੀ ਅਫਸਰ ਕਮਿਸ਼ਨ ਰੱਖ ਲੈਂਦੇ ਨੇ, ਐਮਐਲਏ ਰੱਖ ਲੈਂਦੇ ਨੇ, ਉਹ ਵਿਚਾਰੇ ਕੋਲ ਰਜਿਸਟਰ ਵੀ ਨਹੀਂ ਪੂਰੇ ਹੁੰਦੇ, ਜਿਹੜੇ 9, 12, 9 ਜਾਂ 10 ਰਜਿਸਟਰ ਇੱਕ ਪੰਚਾਇਤ ਕੋਲ ਹੁੰਦੇ ਨੇ, ਉਹ ਫਿਰ ਵਿਚਾਰਾ ਫਸ ਜਾਂਦਾ ਹੈਗਾ। ਫਿਰ ਉਹ ਐਸਐਚਓ ਨੂੰ ਕਹਿ ਦਿੰਦੇ ਨੇ ਐਮਐਲਏ, ਐਸਐਚਓ ਸਰਪੰਚ ਨੂੰ ਦਬਕਾ ਮਾਰ ਦਿੰਦਾ ਹੈਗਾ। ਇਹ ਆਂਧਰਾ ਪ੍ਰਦੇਸ਼, ਤਾਮਿਲਨਾਡੂ ਜਾਂ ਕੇਰਲਾ ਥੋੜ੍ਹਾ ਹੈਗਾ ਵਾ ਜਿੱਥੇ ਪਿੰਡ ਦਾ ਐਸਐਚਓ ਛੱਡੋ, ਪਿੰਡ ਉਹ ਇਲਾਕੇ ਦਾ ਐਸਐਚਓ ਛੱਡੋ, ਇਲਾਕੇ ਦਾ ਐਸਐਸਪੀ ਵੀ ਸਰਪੰਚ ਤੋਂ ਪੰਚਾਇਤ ਤੋਂ ਬਿਨਾਂ ਉਹਨਾਂ ਦੇ ਪਿੰਡ 'ਚ ਨਹੀਂ ਵੜ ਸਕਦਾ ਹੈਗਾ, ਤੇ ਇੱਥੇ ਐਸਐਚਓ ਐਮਐਲਏ ਨੂੰ ਵੀ ਦਬਕੇ ਮਾਰ ਦਿੰਦਾ ਹੈਗਾ। ਤੇ ਇਸ ਕਰਕੇ ਮੈਨੂੰ ਇਹ ਲੱਗਦਾ ਹੈਗਾ ਕਿ ਐਜੂਕੇਸ਼ਨ ਜ਼ਰੂਰੀ ਕਰ ਦੇਣੀ ਚਾਹੀਦੀ ਆ। ਤੇ ਆਹ ਜਿਹੜੀ ਨਾ ਵੀ ਅਮੈਂਡਮੈਂਟ ਕਰਨ ਲੱਗੇ ਕਿ ਕੋਈ ਪਾਰਟੀ ਤੇ ਨਾ ਚੋਣ ਲੜੇ, ਪਹਿਲਾਂ ਵੀ ਨਹੀਂ ਸੀ ਲੜਦੇ, ਹੁਣ ਵੀ ਕਿਸੇ ਨੇ ਨਹੀਂ ਲੜਨੀ ਹੈਗੀ। ਔਰ ਸਰਕਾਰ ਨੂੰ ਇਹ ਵੀ ਲੱਗਦਾ ਹੋਊਗਾ ਜੇ ਅਮੈਂਡਮੈਂਟ ਕਰਨ ਜਾ ਰਹੇ ਨੇ, ਆਮ ਆਦਮੀ ਪਾਰਟੀ ਇਸ ਗੱਲ ਤੋਂ ਡਰ ਰਹੀ ਹੋਊਗੀ ਕਿ ਜੇ ਕਿਤੇ ਪਾਰਟੀ ਸਿੰਬਲ 'ਚ ਸਾਨੂੰ ਲੜਨਾ ਪੈ ਗਿਆ ਤੇ ਸਾਡੀ ਕਿਤੇ ਫੱਟੀ ਨਾ ਪੋਚੀ ਜਾਵੇ, ਕਿਉਂਕਿ ਪਹਿਲਾਂ ਇਹਨਾਂ ਇਲੈਕਸ਼ਨ ਇਸ ਕਰਕੇ ਲੇਟ ਕਰਵਾਈ ਕਿ ਸਾਰੇ ਐਮਐਲਏ ਨੇ ਕਹਿ ਦਿੱਤਾ ਸੀ, ਸਾਰੇ ਜਿਹੜੇ ਸਰਪੰਚ ਬਣਨੇ ਵੀ ਤੁਸੀਂ ਜ਼ੋਰ ਲਾਓ, ਤੁਹਾਨੂੰ ਸਰਪੰਚ ਚੋਰੀ ਛੱਪੀ ਸਾਰਿਆਂ ਨੂੰ ਪਲੇ ਪਲਾਏ ਮੁੰਡੇ ਦੇ ਦਿੱਤੇ ਸੀ, ਤੁਸੀਂ ਜ਼ੋਰ ਲਾਓ, ਐਮਪੀ ਬਣਾਓ ਤੇ ਫਿਰ ਸਰਪੰਚ ਅਸੀਂ ਬਣਾਵਾਂਗੇ। ਉਹ ਸਰਕਾਰ ਦੀ ਸਕੀਮ ਫੇਲ ਹੋ ਗਈ, ਇਸੇ ਕਰਕੇ ਇਹਨਾਂ ਇਲੈਕਸ਼ਨ ਐਮਪੀ ਚੋਣਾਂ ਤੋਂ ਬਾਅਦ ਕਰਵਾਈ। ਹੁਣ ਸਰਕਾਰ ਨੂੰ ਡਰ ਆ ਕਿ ਜੇ ਕਿਤੇ ਆਪਾਂ ਪਾਰਟੀ ਸਿੰਬਲ ਤੇ ਲੜ ਲਈ ਤੇ ਸਾਡੇ ਝਾੜੂ ਦਾ ਸਰਪੰਚੀ ਚੋਣਾਂ ਦੇ ਵਿੱਚ ਵੀ ਸਫਾਇਆ ਹੋ ਗਿਆ, ਸਾਡੇ ਤੇ ਵਾਜੇ ਵੱਜ ਜਾਣੇ ਹੈਗੇ ਨੇ। ਇਸ ਕਰਕੇ ਉਸ ਡਰ ਦੇ ਨਾਲ, ਉਸ ਖੌਫ ਦੇ ਨਾਲ ਸਰਕਾਰ ਅਮੈਂਡਮੈਂਟ ਕਰਨ ਜਾ ਰਹੀ ਆ ਕਿ ਆਪਾਂ ਇਦਾਂ ਕਰਦੇ ਹਾਂ ਕਿ ਕੋਈ ਵੀ ਪਾਰਟੀ ਸਿੰਬਲ ਤੇ ਨਹੀਂ ਲੜੇਗੀ, ਵੀ ਜਿਹੜਾ ਜਿੱਤ ਗਿਆ ਉਹ ਆਟੋਮੈਟਿਕ ਸਰਕਾਰ ਦਾ ਹੁੰਦਾ। ਪੰਚਾਇਤੀ ਚੋਣਾਂ, ਮਿਊਨਿਸਪਲ ਕਾਰਪੋਰੇਸ਼ਨ ਚੋਣਾਂ, ਨਗਰ ਕੌਂਸਲ ਕਮੇਟੀਆਂ ਦੀਆਂ, ਜ਼ਿਲ੍ਹਾ ਪ੍ਰੀਸ਼ਦ, ਇਹ ਸਰਕਾਰ ਦੀਆਂ ਚੋਣਾਂ ਹੁੰਦੀਆਂ। ਪਰ ਸਰਕਾਰ ਦੇ ਵਿੱਚ ਕੁਝ ਡਰ ਆ। ਪਰ ਜਿਹੜੀ ਅਮੈਂਡਮੈਂਟ ਕਰਨੀ ਚਾਹੀਦੀ ਹੈ ਉਹ ਆ ਕਿ ਰਾਜਸਥਾਨ ਔਰ ਹਰਿਆਣਾ ਦੇ ਤਰਜ਼ ਦੇ ਐਜੂਕੇਸ਼ਨ ਜ਼ਰੂਰੀ ਕਰ ਦਿਓ ਕਿ ਚਾਹੇ ਕਿਸੇ ਨੇ ਪੰਚ ਬਣਨਾ, ਚਾਹੇ ਕਿਸੇ ਨੇ ਸਰਪੰਚ ਬਣਨਾ ਹੈਗਾ, ਉਹਦੇ ਵਾਸਤੇ 10ਵੀਂ ਲਾਜ਼ਮੀ ਆ।